ਹਟਾਉਣੀ ਪੈਂਦੀ। ਲੈ ਵੀ ਭਲਵਾਨ ਵਿੱਚ ਆ ਜਿਓ। ਭਲਵਾਨ ਅਖਾੜੇ ਤੋਂ ਬਾਹਰ ਨਹੀਂ ਕੁਸ਼ਤੀ ਮਿਲਣੀ, ਇਹ ਨੋਟ ਕਰ ਲੈਣਗੇ ਸਾਰੇ ਪਹਿਲਵਾਨ। ਕਿਸੇ ਪਹਿਲਵਾਨ ਨੂੰ ਅਖਾੜੇ ਤੋਂ ਬਾਹਰ ਨਹੀਂ ਕੁਸ਼ਤੀ ਮਿਲਣੀ। ਲਓ ਸਾਹਮਣੇ ਹੁਣ ਕੌਣ? ਮੇਰੀ ਬੇਨਤੀ, ਅਗਲੀ ਕੁਸ਼ਤੀ ਦੇ ਪਹਿਲਵਾਨ ਅਜੇ ਪਾਲ ਪੰਨਾ ਤੇ ਘੋੜਾ ਬਾਬਾ ਫਲਾਈ, ਇਹ ਤਿਆਰ ਰਹੋ।
ਬਿਲਕੁਲ ਜੀ, ਬਹੁਤ ਵਧੀਆ ਜਿਹੜੇ ਮੁਕਾਬਲੇ ਚੱਲ ਰਹੇ ਨੇ ਮੈਦਾਨ ਦੇ ਵਿੱਚ। ਉਹ ਕਹਿੰਦੇ ਮੈਗੀ ਦੇ ਨਾਲ ਕਿੱਥੇ ਪਹਿਲਵਾਨ ਰੱਜਦੇ, ਮਿੱਤਰੋ ਜਹਾਜ਼ਾਂ ਨੂੰ ਨਹੀਂ ਰੋੜੇ ਵੱਜਦੇ, ਨਾ ਪੜਾਕੂ ਅੱਗੇ ਅੜੇ ਡਿਗਰੀ, ਚੋਰਾਂ ਮੂਹਰੇ ਅੜਦੇ ਨਾ ਜੰਦੇ ਸੋਹਣਿਆ।
ਉਹ ਮਾਵਾਂ ਦੀਆਂ ਛਾਤੀਆਂ ਵਿੱਚੋਂ ਜਿਹੜੀ ਮਿਲਦੀ ਦਲੇਰੀ, ਉਹ ਪੈਕਟਾਂ ਦੇ ਦੁੱਧ ਕਿੱਥੇ ਦਿੰਦੇ ਸੋਹਣਿਆ। ਮਾਵਾਂ ਦੀਆਂ ਛਾਤੀਆਂ ਵਿੱਚੋਂ ਜਿਹੜੀ ਮਿਲਦੀ ਦਲੇਰੀ, ਉਹ ਪੈਕਟਾਂ ਦੇ ਦੁੱਧ ਕਿੱਥੇ ਦਿੰਦੇ ਸੋਹਣਿਆ। ਆਓ ਗੱਲਾਂ ਕੌਣ ਟਿਕਾਣੇ ਲਾਵੇਗਾ। ਤਿੰਨ ਤਿੰਨ ਕੁਸ਼ਤੀਆਂ ਟਾਪ ਦੇ ਛੇ ਮੱਲਾਂ ਦੇ ਦਰਮਿਆਨ ਆਪਾਂ ਵੇਖ ਰਹੇ ਵੀ ਚੱਲ ਰਹੀਆਂ ਨੇ। ਭਾਈ ਗੁਰਦਾਸ ਬਾਬਾ ਫਲਾਈ ਤੇ ਸਾਹਿਬਦੀਪ ਬੇੜਵਾਲ, ਇਹ ਵੀ ਤਿਆਰ ਰਹੇ, ਕੁਸ਼ਤੀਆਂ ਟੌਪ ਦੀਆਂ ਹੋਣਗੀਆਂ। ਆਹ ਵੇਖੋ ਸਾਹਮਣੇ ਕੁੰਬੜੇ ਦਾ ਦੰਗਲ ਅੱਜ ਭਰ ਜੋ ਬੰਦੇ ਆ। ਉਹ ਗੱਲਾਂ ਟਿਕਾਣੇ ਲੱਗਦੀਆਂ ਜਾ ਰਹੀਆਂ ਨੇ। ਉਧਰ ਦੀਪਕ ਤੇ ਨਾਲ ਦੂਸਰੇ ਪਾਸੇ ਆਪਾਂ ਵੇਖ ਰਹੇ ਵੀ ਇਹ ਬੱਬਾ ਅਟਾਰੀ ਬਾਰਡਰ ਦੀ ਧਰਤੀ, ਲਓ ਬਾਰਡਰ ਤੋਂ ਤੁਰ ਕੇ ਆਇਆ। ਸਾਡੇ ਬਹੁਤ ਹੀ ਸਤਿਕਾਰਯੋਗ ਜਿੱਥੇ ਜਗਦੀਸ਼ ਦੀ ਸਾਡਾ ਵੀਰ ਦੀਸ਼ਾ ਭਰਾ ਤੇ ਜਗਤਾਰ ਸਾਡਾ ਵੀਰ ਜਟਾਣਾ। ਲੈ ਵੀ ਜਗਤਾਰ ਬਾਈ, ਅੱਜ ਗੱਲਾਂ ਟਿਕਾਣੇ ਲੱਗ ਗਈਆਂ। ਹੁਣ ਦੰਗਲ ਐਨ ਸਿਰੇ ਦਾ ਹੋ ਗਿਆ ਤੇ ਨਾਲ ਦਾਰਾ ਬਾਈ ਸਾਡਾ ਵੀਰ ਬਿੰਦਰਾ ਐਮਸੀ ਜਗਤਾਰ ਬਾਈ ਉਹਨੇ ਜਿੱਥੇ ਤਿੰਨ ਪੁੱਤਰ ਨੇ ਉਹ ਬਾਪੂ ਕਾਲੇ ਕੁੰਬੜੀਏ ਦੇ, ਐਨ ਕਹਿੰਦੇ ਗੱਲਾਂ ਟਿਕਾਣੇ ਲੱਗਦੀਆਂ ਜਾ ਰਹੀਆਂ ਨੇ। ਔਰ ਜਿੱਥੇ ਸਾਡੇ ਬਹੁਤ ਸਤਿਕਾਰਯੋਗ ਰਾਜੂ ਬਾਈ ਜੀ ਤੇ ਨਾਲ ਬਿੱਟੂ ਸਾਡਾ ਵੀਰ, ਉਹ ਭਰਾ ਦਾ, ਸਾਡੇ ਕੋਲੇ ਵਾਲੇ ਭਰਾ ਦਾ ਧੰਨਵਾਦ ਹੈ। ਪ੍ਰੇਮ ਬਟੌਰ ਵਾਲਾ ਸਾਡਾ ਵੀਰ ਪਰਮ ਬਾਈ ਬਟੌਰ, ਸਾਰੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ, ਤੇ ਨਾਲ ਸਾਡਾ ਵੀਰ ਸੀਰਾ ਲੰਬੜਦਾਰ ਤੇ ਨਾਲ ਬਿੱਲੂ ਸਾਡਾ ਵੀਰ ਕੁੰਬੜਾ ਤੇ ਗੁਰਵਿੰਦਰ USA, ਐਨ ਵੱਡੇ ਮਾਣ ਜਿਹੜੇ ਪੁੱਜਦੇ ਕਰਦੇ ਆ। ਤੇ ਨਾਲ ਜਿੱਥੇ ਸਾਡੇ ਕੁਲਵੰਤ ਸਿੰਘ ਜੀ ਤੇ ਨਾਲ ਹਰਨੇਕ ਸਿੰਘ ਪ੍ਰਧਾਨ ਗੁਰਦੁਆਰਾ ਕਮੇਟੀ ਤੇ ਨਾਲ ਨਿਰਮੇਲ ਸਾਡੇ ਵੀਰ ਪੱਪੂ ਭਾਜੀ ਸਾਡੇ ਤੇ ਨਾਲ ਚਰਨਾ ਬਾਈ ਔਰ ਨਾਲ ਪਰਮਜੀਤ ਗੁਰਦੁਆਰਾ ਪ੍ਰਬੰਧਕ ਕਮੇਟੀ। ਇਹਨਾਂ ਭਰਾਵਾਂ ਤਿਵਾਰੀ ਬਾਈ ਦੀ ਪਾਣੀ ਦੀ ਡਿਊਟੀ ਲੱਗੀ ਹੋਈ ਆ, ਜਲਦੀ ਸੇਵਾ ਕਰ ਰਹੇ ਤਿਵਾਰੀ ਸਾਹਿਬ, ਸਾਰੇ ਭਰਾਵਾਂ ਦਾ ਧੰਨਵਾਦ। ਔਰ ਇਧਰਲੇ ਪਾਸੇ ਇਹ ਕੌਣ ਹੈ ਦਰਸ਼ਕ ਵੀਰੋ? ਇਹ ਬੱਬਾ ਹੈ ਅਟਾਰੀ ਦੀ ਧਰਤੀ ਦਾ।
ਹੋ ਨਹੀਂ ਕਹਿੰਦੇ ਟੌਪ ਦਾ ਮੇਰੇ ਮਿੱਤਰੋ, ਐਨ ਗੱਲਾਂ ਲੱਗਦੀਆਂ ਟਿਕਾਣੇ, ਉਹਦੀਆਂ ਉਹੀ ਜਾਣੇ, ਮੇਲਾ ਬਣਿਆ ਹੋਇਆ। ਗੱਲਬਾਤ ਤੇਰੇ ਤੇ ਮੁੱਕਣੀ।
ਮੇਰੀ ਟੁੱਟ ਨਾ ਜਾਵੇ, ਗੱਲ ਤੇਰੇ ਤੇ ਆ ਕੇ ਮੁੱਕਣੀ, ਤੇਰੀ ਮੇਰੀ ਟੁੱਟ ਨਾ ਜਾਵੇ। ਇਧਰ ਫਤਿਹ ਲਾਲ
ਆਹ ਗੱਲਬਾਤ ਤੇਰੇ ਉੱਤੇ ਮੁੱਕਣੀ ਕਿ ਤੇਰੀ ਮੇਰੀ ਟੁੱਟ ਨਾ ਜਾਵੇ। ਆਹ ਵੇਖੋ ਗੱਲਾਂ ਟਿਕਾਣੇ ਲੱਗਦੀਆਂ ਜਾ ਰਹੀਆਂ ਨੇ ਕਿ ਅਸੀਂ ਦੋ ਵਿੱਚ ਵਤਨਾਂ ਦੀ ਜੋੜੀ। ਆਹ ਵੇਖੋ ਗੱਲਾਂ ਟਿਕਾਣੇ ਲੱਗਦੀਆਂ ਜਾ ਰਹੀਆਂ ਨੇ। ਧੰਨਵਾਦ ਕਰਦੇ ਆ ਸਾਰੇ ਭਰਾਵਾਂ ਦਾ,
ਸਾਰੇ ਭਰਾਵਾਂ ਦਾ ਧੰਨਵਾਦ ਹੈ। ਇੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਇੱਥੇ ਬਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦਾ ਅੱਖਾਂ ਚੋਂਦੀਆਂ, ਨਾਲੇ ਦੰਦ ਤਰੇਲੇ। ਵਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਵਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। ਸੰਤ ਰਾਮ ਉਦਾਸੀ ਦੀਆਂ ਲਿਖੀਆਂ ਹੋਈਆਂ ਗੱਲਾਂ ਅੱਜ ਢੁੱਕਦੀਆਂ ਨੇ ਮਿੱਤਰੋ,
ਆਹ ਢੁਕਦੀਆਂ ਨੇ, ਢੁਕਦੀਆਂ ਨੇ। ਉਧਰ ਮਲੋਆ ਦੰਗਲ ਕਮੇਟੀ ਦਾ ਜਿਹੜਾ ਸਨਮਾਨ ਕੀਤਾ ਜਾ ਰਿਹਾ, ਰਿੰਕੂ ਸੈਣੀ ਹੁਣੀ ਸਾਡੇ ਵੀਰ ਪੁੱਜੇ ਹੋਏ ਆ। ਮਲੋਏ ਦੇ ਵਿੱਚ ਵੱਡਾ ਦੰਗਲ ਜਿਹੜਾ 5, ਜਿੱਥੇ ਕਹਿੰਦੇ ਵੀ 3 ਅਕਤੂਬਰ ਸੱਦੇ ਲਾਏ ਜਾ ਰਹੇ ਆ। ਪਹਿਲਾ ਨਰਾਤਾ ਜਿੱਥੇ ਹੋਵੇਗਾ ਤੇ 3 ਤਰੀਕ ਹੋਣੀ ਆ ਮਲੋਏ ਦੇ ਵਿੱਚ, ਜਿੱਥੇ ਮੇਰਾ ਗਵਾਂਢੀ ਪਿੰਡ ਆ ਮਲੋਆ। ਐਨ ਕੇ ਸੱਦੇ ਲਾਏ ਜਾ ਰਹੇ ਆ ਭਰਾਵਾਂ ਵੱਲੋਂ, ਜਿੱਥੇ ਪੂਰਨ ਬ੍ਰਹਮ ਗਿਆਨੀ ਸੱਚਖੰਡ ਵਾਸੀ ਹੰਸਾਰੀ ਵਾਲੇ ਬਾਬਾ ਜੀ ਦੇ ਆਸ਼ੀਰਵਾਦ ਦੇ ਸਦਕਾ ਵਿਸ਼ੇਸ਼ ਤੌਰ ਤੇ ਵੱਡੇ ਸੱਦੇ ਲਾਏ ਜਾ ਰਹੇ ਆ। ਲੈ ਵੀ ਘੋੜਿਆ ਆ ਫਿਰ ਜਲਦੀ ਦੇ ਕੇ ਘੋੜਾ ਆਵੇਗਾ ਬਾਬਾ ਫਲਾਈ ਤੇ ਅਜੇਪਾਲ ਪੰਨਾ, ਆਓ ਜਲਦੀ ਦੇ ਕੇ।
ਲਓ ਸਾਹਮਣੇ ਐਨ ਕਹਿੰਦੇ ਅਜੇ ਪਾਲ।
ਅਜੇਪਾਲ ਖੰਨਾ।
ਇਧਰ ਕਹਿੰਦੇ ਕੁਸ਼ਤੀਆਂ ਟਾਪ ਦੀਆਂ ਟਾਪ ਦੀਆਂ ਟਾਪ ਦੀਆਂ ਟਾਪ ਦੀਆਂ ਏ ਠਾੜ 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 ਹੋਈ ਪਈ ਆ ਮਿੱਤਰੋ। ਆਹ ਕੁੰਬੜੇ ਵਿੱਚ ਜਦ ਮੇਲਾ ਚੱਲਦਾ ਚਾਅ ਜਿਹਾ ਚੜਦਾ ਏ। ਹੋ ਬੱਲੇ, ਹੋ ਬੱਲੇ, ਬੱਲੇ ਸੋਹਣਿਆ।
ਆ ਕੌਣ ਹੈ ਦਰਸ਼ਕ ਵੀਰਿਓ? ਇਹਨੂੰ ਦਿੱਲੀ ਵਾਲਾ, ਦਿੱਲੀ ਵਾਲਾ ਕਹਿੰਦੇ ਆ। ਇਹ ਦੀਪਕ, ਦੀਪਕ ਕਾਕਰਾ ਹਨੂਮਨ ਖਾੜਾ ਦਿੱਲੀ।
ਇਹਨੂੰ ਦਿੱਲੀ ਵਾਲਾ, ਦਿੱਲੀ ਵਾਲਾ ਕਹਿੰਦੇ ਆ।
ਆ ਦੀਪਕ ਕਾਕਰਾ ਦਾ ਹਨੂਮਨ ਖਾੜਾ ਦਿੱਲੀ ਜੇਤੂ ਜਿੱਤ ਗਿਆ। ਲਓ ਐਨ 51,000 ਦੀ ਝੋਲੀ ਕੇ ਦੇ ਝੰਡੀ ਦਾ ਜੇਤੂ ਬਣ ਗਿਆ ਇਹ ਦੀਪਕ ਪਹਿਲਵਾਨ। ਭਾਈ ਆਓ ਜਲਦੀ ਦੇ ਕੇ ਪਹਿਲਵਾਨ।
ਆਓ ਜੀ ਆਓ ਭਲਵਾਨ, ਜਲਦੀ ਆਓ, ਜਲਦੀ ਨਾਲ ਆਉਣਗੇ, ਬੇਨਤੀ ਹੈ ਵੀਰਾਂ ਨਾਲ।
ਬਹੁਤ ਬਹੁਤ ਧੰਨਵਾਦ ਮਾਂ ਬੋਲੀ ਪੰਜਾਬੀ ਦੇ ਲਈ ਬਿੱਟੂ ਕੁਰੜਾ ਸਾਡਾ ਵੀਰ ਵਿਸ਼ੇਸ਼ ਤੌਰ ਤੇ ਵੱਡੇ ਮਾਣ ਕਰਕੇ ਗਏ ਆ। ਪਰ ਇੱਧਰਲੇ ਪਾਸੇ ਆਹ ਕੁਸ਼ਤੀ ਨੇ ਵੀ ਦੁੱਖ ਤੋੜੇ ਪਏ ਆ, ਆਹ ਕੁਸ਼ਤੀ ਨੇ ਵੀ ਆਲਮਗੀਰ ਵਾਲਿਆ ਉਹ ਗੱਲਾਂ ਟਿਕਾਣੇ ਲੱਗਦੀਆਂ ਨੀ, ਇਹ ਲਵਾਉਣੀਆਂ ਪੈਂਦੀਆਂ ਨੇ।
ਲੱਗਣਗੀਆਂ ਪੈਣੀ ਹੈ। ਬਿੱਟੂ ਬਾਈ ਦਾ ਧੰਨਵਾਦ ਹੈ, ਵੱਡੇ ਪਿਆਰ ਆ। ਹਰ ਕਹਿੰਦੇ ਸਾਡਾ ਵੀਰ ਭੇਜਦਾ ਹੈ, ਭਰਾ ਦਾ ਧੰਨਵਾਦ ਹੈ ਬਿੱਟੂ ਗੋਰੂ ਦਾ। ਇਧਰ ਕਹਿੰਦੇ ਐਨ ਕੁਸ਼ਤੀ ਟਾਪ ਦੀ।
ਭਾਈ ਅਜੇਪਾਲ ਖੰਨਾ, ਆਹ ਕੁਸ਼ਤੀ ਸ਼ੁਰੂ ਕਰਾਓ ਕੋਚ ਸਾਹਿਬ, ਇੱਧਰ ਇੱਕ ਰੈਫਰੀ ਕੁਸ਼ਤੀ ਸ਼ੁਰੂ ਕਰਾਓ ਇਧਰਲੇ ਪਾਸੇ। ਲੈ ਵੀ ਆ ਫਿਰ ਘੋੜਿਆ ਆ ਜਲਦੀ ਦੇ ਕੇ ਇੱਧਰਲੇ ਪਾਸੇ ਆ ਹੈ ਘੋੜਾ, ਇੱਧਰਲੇ ਪਾਸੇ ਬਾਬਾ ਫਲਾਈ ਦੀ ਧਰਤੀ, ਜਿੱਥੇ ਦੀਪਾ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਪਾਂ।
ਭਾਈ ਜੀ,
ਦੂਸਰੇ ਪਾਸੇ ਇਹ ਅਜੇਪਾਲ ਖੰਨੇ ਵਾਲਾ। ਇਹ ਕੌਣ ਹੈ ਦਰਸ਼ਕ ਵੀਰਿਓ? ਇਹਦੇ ਬਾਪੂ ਨੇ ਕਬੱਡੀ ਉਹ ਖੇਡੀ ਨਹੀਂ, ਉਹ ਪੜ੍ਹੀ ਆ, ਖੇਡੀ ਨਹੀਂ, ਦੁਨੀਆ ਨੂੰ ਦੱਸਿਆ ਵੀ ਸਮਰਾਲੇ ਵਾਲਾ ਬਿੱਟੂ ਕੌਣ ਹੈ। ਉਹ ਵੇਖੋ ਸਾਹਮਣੇ ਅਜੇਪਾਲ ਸਮਰਾਲੇ ਵਾਲੇ ਬਿੱਟੂ ਦਾ ਐਨ ਕਹਿੰਦੇ ਵੀ ਇੱਥੇ ਬੇਟਾ ਹੈ, ਅੱਜ ਭਲਵਾਨੀ ਦੇ ਨਾਲ ਵੱਡੀਆਂ ਮੱਲਾਂ ਮਾਰ ਰਿਹਾ।
ਭਾਈ ਜੀ,
ਦੂਸਰੇ ਪਾਸੇ ਘੋੜਾ ਬਾਬਾ ਫਲਾਈ।
ਇਧਰ ਕੈਮਰੇ ਤੋਂ ਮੇਰੀ ਬੇਨਤੀ ਹੈ ਸਾਈਡ ਤੇ ਆਇਓ ਜੀ, ਬਾਹਰੋਂ ਬਹੁਤ ਫੋਨ ਆਈ ਜਾਂਦੇ ਆ। ਮੇਰੀ ਬੇਨਤੀ ਹੈ ਭਰਾਵਾਂ ਨੂੰ, ਇਧਰ ਬਿੱਟੂ ਜੀ ਵੱਡਾ ਪਿਆਰ ਇਹਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਮੇਰੇ ਮਿੱਤਰੋ।
ਕਿਆ ਬਾਤ ਹੈ! ਆ ਕੌਣ ਪਠਾਲੇ ਵਾਲਿਓ?
ਇਹ ਕਹਿੰਦੇ ਆਲਮਗੀਰੀਆ ਸ਼ਹਿਬਾਜ਼।
ਇਹ ਸ਼ਹਿਬਾਜ਼ ਆ ਆਲਮਗੀਰੀ।